ਯੁੱਧ ਨਸ਼ੇ ਵਿਰੁੱਧ ਕਾਰਵਾਈ ਚਲਦਿਆਂ ਅੱਜ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਗਿਆ। ਦੱਸ ਦਈਏ ਕਿ ਅ, ਇਸ ਦੇ ਉੱਤੇ ਐਨਡੀਪੀਐਸ ਐਕਟ ਦੇ ਕਈ ਮਾਮਲੇ ਦਰਜ ਸਨ, ਤਾਂ ਪੁਲਿਸ ਵੱਲੋਂ ਅੱਜ ਅ, ਅੰਮ੍ਰਿਤਸਰ ਦੇ ਛੇਹਰਟਾ ਗੁਰੂ ਕੀ ਵਡਾਲੀ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਢਾਇਆ ਗਿਆ।
ਜਿਹੜੀ ਪੰਜਾਬ ਸਰਕਾਰ ਵੱਲੋਂ ਅ, ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਰਦਾਰ ਹਰਪਾਲ ਸਿੰਘ ਏਡੀਸੀਪੀ ਦੋ, ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛੇਹਰਟਾ ਮਿਸਟਰ ਵਿਨੋਦ ਕੁਮਾਰ, ਇਹਨਾਂ ਨੇ ਆਪਣਾ ਅ, ਅਸੀਂ ਇੱਕ ਡਰੱਗ ਪੈਡਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦਾ ਨਾਮ ਹੈ ਸੰਦੀਪ ਸਿੰਘ ਅਲਾਇਸ ਲਾਡੀ। ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਡ ਕੋਠੀ ਢਾਈ ਜਾ ਰਹੀ ਹੈ, ਤੇ ਜਦੋਂ ਅਸੀਂ ਸਾਨੂੰ ਪਤਾ ਚੱਲਿਆ ਕਿ ਡਰੱਗ ਪੈਡਲਰ ਦੀ ਕੋਠੀ ਹੈ, ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਅਫਸਰ, ਸੀਨੀਅਰ ਅਫਸਰਸ ਆਏ ਹੈ। ਤੇ ਇਹ ਜਿਹੜਾ ਸੰਦੀਪ ਸਿੰਘ ਅਲਾਇਸ ਲਾਡੀ ਹੈ, ਇਹਦੇ ਤੇ ਨੌਂ ਪਰਚੇ ਹੈਗੇ ਆ, ਤਿੰਨ ਐਨਡੀਪੀਐਸ ਦੇ ਨੇ, ਤਿੰਨ ਆਰਮਸ ਐਕਟ ਆਰਮਸ ਐਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗ- ਝਗੜੇ ਦੇ। ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛੇਹਰਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਆ, ਬਾਕੀ ਕੋਈ ਇਸਲਾਮਾਬਾਦ ਤੇ ਇੱਕ ਦੋ ਪਰਚੇ ਹੋਰ ਅ, ਥਾਣੇ ਦੇ ਹੈਗੇ ਆ। ਤੇ ਇਹ ਦੋ ਹਜ਼ਾਰ ਬਾਈ ਤੋਂ ਕੰਮ ਕਰ ਰਿਹਾ ਹੈ ਤੇ ਫਿਲਹਾਲ ਇਹ ਅੰਮ੍ਰਿਤਸਰ ਅ, ਜਿਹੜੀ ਸੈਂਟਰਲ ਜੇਲ੍ਹ ਹੈ ਉੱਥੇ ਬੰਦ ਹੈਗਾ। ਤੇ ਆਪਣਾ ਅ, ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਕਿ ਇਹ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਅਕੰਪਲਿਸ ਹੈਗੇ, ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ, ਤੇ ਜਿਵੇਂ ਪਤਾ ਚੱਲੇਗਾ ਅਸੀਂ।